Avtar Singh Kalka ਉਹਨਾਂ ਦੀ ਗੱਲਬਾਤ ਕਰੀਏ, ਉਹ ਪਹਿਲਾਂ ਕਹਿੰਦੇ ਕਿਸੇ ਪਾਸੇ ਹੋਰ ਬਿਆਨਬਾਜ਼ੀਆਂ ਕਰਦੇ ਸੀ, ਕਿਸੇ ਦੇ ਹੋਰ ਵਿਰੁੱਧ, ਜਿਵੇਂ ਮਾਨ ਸਾਹਿਬ ਤੀਰ ਜਿਹਾ ਸਿੰਨਦੇ ਹੁੰਦੇ ਆ ਤੇ ਤੀਰ ਸਿੰਨਿਆ ਹੋਇਆ ਸੀ, ਹੁਣ ਉਹ ਤੀਰ ਮੋੜ ਕੇ ਉਹਨਾਂ ਨੇ ਗੋਝੇ 'ਚ ਪਾ ਲਿਆ ਤੇ ਆਪ ਹੀ ਉੱਧਰ ਹੀ ਖੜ੍ਹ ਗਏ ਆ।
ਹੂੰ
ਕੀ ਹੈ RSS ਜਿਹੜੀ ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀ, ਭਾਜਪਾ ਵਾਲੀ ਨਿੱਘ ਹੈ ਜਿਹੜੀ, ਉਹ ਫਿਰ ਜ਼ਿਆਦਾ ਅਟਰੈਕਟ ਕਰਦੀ ਹੈ ਹੁਣ ਸਰਦੀ ਦੇ ਵਿੱਚ, ਤਾਂ ਕੀ ਕਰਨਾ ਜੀ?
ਦੇਖੋ, Avtar Singh Kalka ਇਹ ਵਿਧਾਇਕ ਬਣੇ ਸਨ ਕੇਜਰੀਵਾਲ ਸਰਕਾਰ ਦੇ ਵਿੱਚ, ਇਹਨਾਂ ਦੀ ਪੈਂਠ ਕਾਫੀ ਸੀਗੀ।
ਹੂੰ ਜੀ। ਹੂੰ
ਹੁਣ ਕੱਲ ਮੈਂ ਵੀ ਦੇਖ ਕੇ ਹੈਰਾਨ ਰਿਹਾ ਇੱਕ ਤਸਵੀਰ ਕਿ ਇਹ ਜਿਹੜਾ ਉਹ ਵਿਧੂੜੀ ਆ, ਉਹਨੂੰ ਪਿਆਰ ਨਾਲ ਮੈਂ ਪਸੂੜੀ ਕਹਿੰਦਾ ਹੁੰਦਾ, ਉਹ ਕੋਈ ਨਾ ਕੋਈ ਪਸੂੜੀ ਪਾਈ ਰੱਖਦਾ।
ਜੀ, ਪਾਈ ਰੱਖਦਾ, ਬਿਲਕੁਲ।
ਉਹਨੇ ਸੰਸਦ ਦੇ ਵਿੱਚ ਗੰਦੀਆਂ ਗਾਲਾਂ ਕੱਢ ਦਿੱਤੀਆਂ ਸੰਸਦ ਮੈਂਬਰ ਨੂੰ, ਸ਼ਰਮਨਾਕ ਕਾਂਡ।
ਹੂੰ ਜੀ, ਬਿਲਕੁਲ।
ਉਸ ਤੋਂ ਬਾਅਦ ਕਹਿੰਦਾ ਮੈਂ ਜੇ ਜਿੱਤ ਗਿਆ ਤੇ ਸੜਕਾਂ ਪ੍ਰਿਯੰਕਾ ਦੀਆਂ ਗੱਲਾਂ ਵਰਗੀਆਂ ਬਣਾ ਦੇਣੀਆਂ।
ਹੂੰ
ਫਿਰ ਕਹਿੰਦਾ ਆਤਸ਼ੀ ਤੇ ਸੜਕਾਂ ਤੇ ਐ ਫਿਰਦੀ ਹੈ ਜਿਵੇਂ ਹਿਰਨੀ ਹੋਵੇ। ਫਿਰ ਕਹਿੰਦਾ ਮਾਰਲੀਨਾ ਤੋਂ ਇਹ ਸਿੰਘ ਬਣ ਗਈ ਨੇ ਆਪਦਾ ਬਾਪ ਬਦਲ ਲਿਆ।
ਆਓ
ਲੈ, ਐਡਾ ਬੇਸ਼ਰਮ ਆਦਮੀ।
ਹੂੰ ਮਤਲਬ ਪਤਾ ਨਹੀਂ ਇੰਨੀ ਇਜਾਜ਼ਤ ਜ਼ਮੀਰ ਕਿਵੇਂ ਦੇ ਦਿੰਦਾ ਹੈ ਕੁਛ ਵੀ ਬੋਲਣ।
ਮਤਲਬ ਕਿ ਨਹੀਂ ਨਹੀਂ ਸਰ, ਸ਼ਰਮ ਨੂੰ ਵੀ ਸ਼ਰਮ ਆਉਂਦੀ ਹੈ ਕਿ ਵਿਧੂੜੀ ਸ਼ਰਮ ਨੂੰ ਹੱਥ ਮਾਰ ਯਾਰ।
ਹੂੰ ਬਿਲਕੁਲ।
ਤਾਂ ਉਹਦਾ ਪ੍ਰਚਾਰ ਕਰ ਰਿਹਾ ਕਾਲਕਾ।
ਹੂੰ
ਇਹ ਕਾਲਕਾ ਸਾਹਿਬ ਜਿਹੜੇ ਸੀਗੇ ਨਾ, ਉੱਥੇ ਸੁਪਨਾ ਦੇਖ ਰਹੇ ਸੀ ਉਦੋਂ ਦਿੱਲੀ ਦਾ, ਮਤਲਬ ਕਿ ਜਿਹੜਾ ਕਮੇਟੀ ਦਾ ਇਲੈਕਸ਼ਨ ਹੈ, ਗੁਰਦੁਆਰੇ ਦੇ ਪ੍ਰਬੰਧ ਜਿਹੜੇ ਸੰਭਾਲਦੀ ਆ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ, ਇਹ ਉੱਥੇ ਵੀ ਉਦੋਂ ਭਾਲਦੇ ਸੀ ਕਿ ਨੰਬਰਦਾਰੀ ਸਾਨੂੰ ਮਿਲ ਜਾਵੇ।
ਹੂੰ ਹੂੰ ਜੀ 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 ਹੂੰ ਜੀ ਜੀ ਹੂੰ ਜੀ ਜੀ ਜੀ
ਆਪ ਦਾ ਇਹਨਾਂ ਨੇ ਧੜਾ ਬਣਾਇਆ ਬਾਕਾਇਦਾ। RSS ਨੂੰ ਬੜਾ ਲੰਮੇ ਹੱਥੀ ਲੈਂਦੇ ਸੀਗੇ।
ਹੂੰ
ਕੱਲ ਉਹਨਾਂ ਦੇ ਰੱਥ ਤੇ ਸਵਾਰ ਹੋਏ ਫਿਰਦੇ ਸੀ।
ਜੀ।
ਉਹ ਕਿਸੇ ਨੇ ਸਿਆਣ ਲਿਆ, ਉਹਨੇ ਕਿਹਾ ਰੁਕੋ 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 ਸਾਹਿਬ, ਤੁਸੀਂ ਤੇ ਉਹ ਨਹੀਂ ਜੇ।
ਹੂੰ ਹੂੰ ਜਿਹੜੇ ਸਿਣ ਸਿਣ ਕੇ ਨਿਸ਼ਾਨੇ ਲੈ।
ਮੇਰੀ ਖੁੱਲ ਗਈ ਪਟਕ, ਮੇਰੀ ਖੁੱਲ ਗਈ ਪਟਕ ਦੇਣੇ ਅੱਖ ਨਹੀਂ, ਗਲੀ ਦੇ ਵਿੱਚੋਂ ਕੌਣ ਲੰਘਿਆ, ਕਿਤੇ ਉਹ ਹੀ ਨਾ ਹੋਵੇ ਜਿਹਦਾ ਸ਼ੱਕ ਸੀ ਗਲੀ ਦੇ ਵਿੱਚੋਂ ਕੌਣ ਲੰਘਿਆ।
ਹੂੰ ਕੌਣ ਲੰਘਿਆ, ਸ਼ੱਕ ਸੀ, ਬਿਲਕੁਲ।
ਉਹਨੇ ਆਖਿਆ ਤੁਸੀਂ ਤੇ ਉਹ ਹੀ ਨਹੀਂ ਬਈ ਜਿਹੜੇ R S S R S S ਸਿੱਖ ਵਿਰੋਧੀ ਉਹ ਕਰਦੇ।
ਹੂੰ
ਉਹ ਕਹਿੰਦਾ ਨਹੀਂ ਨਹੀਂ ਨਹੀਂ, ਚਲੋ ਕਈ ਵਾਰੀ ਮੁੱਦੇ, ਮੈਂ ਕਦੇ RSS ਨੂੰ ਨਿੰਦਿਆ ਨਹੀਂ ਵੀਰੇ, ਗੱਲ ਇਹ ਆ ਕਿ ਬੰਦੀ ਸਿੰਘਾਂ ਦਾ ਮੁੱਦਾ ਸਹੀ ਢੰਗ ਨਾਲ ਇਹਨਾਂ ਤੱਕ ਪਹੁੰਚ ਨਹੀਂ ਸੀ ਰਿਹਾ।
ਹੂੰ ਹੂੰ
ਬਈ ਸਤਿੰਦਰ ਜੈਨ ਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਠੀਕ ਢੰਗ ਨਾਲ ਨਹੀਂ ਸੁਣੀ, ਆਪਾਂ ਹੁਣ ਸੁਣਾਵਾਂਗੇ, ਆਪਾਂ ਨੂੰ ਸੁਣਾਏਗਾ ਸਾਰੀ ਰਾਤ।
ਜੀ ਹੂੰ
ਆ ਇਹਨਾਂ ਦੇ ਸਟੈਂਡ ਜੀ ਹਜ਼ੂਰ।
ਉਹ ਜਿਵੇਂ ਇੱਕ ਸ਼ਬਦ ਨਾ ਲੋਟ ਲੱਗਦਾ, ਤੇ ਇਹ ਤਾਂ ਲੋਟ ਲੱਗਦੇ ਤੋਂ ਵੀ ਲੋਟ ਲੱਗਦਾ ਭਾਲਦੇ, ਪਤਾ ਨਹੀਂ ਕਿਵੇਂ ਸੈੱਟ ਕਰਦੇ ਕੰਮ।
ਹਾਂਜੀ, ਉਹੀ ਗੱਲ ਆ ਨਾ ਕਿ ਬਸ ਕੜਾ ਲੋਟ ਜਿੱਥੇ ਆ ਗਿਆ ਕਿਸੇ ਦਾ ਆ ਗਿਆ।
ਹੂੰ ਜੀ ਜੀ
ਸਰ ਕੋਈ ਦੀਨ ਇਮਾਨ ਨਹੀਂ ਹੈਗਾ ਅੱਜ ਦੀ ਰਾਜਨੀਤੀ ਦਾ।
ਹੂੰ ਹੂੰ
ਅੱਜ ਕੋਈ ਸਵੇਰੇ ਹੋਰ ਹੁੰਦਾ, ਦੁਪਹਿਰੇ ਉਹ ਕੁਝ ਹੋਰ ਹੁੰਦਾ, ਸ਼ਾਮ ਨੂੰ ਕੁਝ ਹੋਰ ਹੁੰਦਾ, ਤਾਂ ਇਦਾਂ ਹੀ ਚੱਲਦਾ ਸਭ।
ਹੂੰ ਹੂੰ
ਤਾਂ ਕਾਲਕਾ ਸਾਹਿਬ ਜਿਹੜੇ ਆ ਉਹ ਵਿਧੂੜੀ ਸਾਹਿਬ ਦਾ ਪ੍ਰਚਾਰ ਕਰ ਰਹੇ ਸੀਗੇ ਕੱਲ।
ਜੀ।
ਬੀਬੀ ਅਨਮੋਲ ਗਗਨ ਮਾਨ ਵੀ ਗਈ ਸੀ ਕਿ ਸ਼ਾਇਦ ਉਹ ਵੀ ਇੱਕ ਦਾ ਪ੍ਰਚਾਰ ਕਰ ਰਹੀ ਸੀ ਤੇ ਉਹਦੀ ਟਿਕਟ ਹੀ ਕੱਟੀ ਗਈ ਸ਼ਾਮ ਨੂੰ।
ਹੂੰ ਜੀ।
ਮੈਂ ਕਿਹਾ ਇੱਥੇ ਐਮਐਸਪੀ ਨੂੰ ਰੋਣ ਡਏ ਲੋਕੀ, ਬੀਬੀ ਤੂੰ ਕਿਵੇਂ ਜਿੱਤ ਜਾਂਦੀ?
ਹੂੰ
ਇੱਥੇ ਟਿਕਟ ਹੀ ਕੱਟੀ ਗਈ ਆ।
ਬਿਲਕੁਲ।
ਮੈਂ ਕਿਹਾ ਸ਼ੁਕਰ ਕਰ ਬੀਬੀ, ਤੈਨੂੰ ਉਹਨਾਂ ਨੇ ਪਾਰਟੀ ਚੋਂ ਨਹੀਂ ਕੱਢ ਦਿੱਤਾ, ਬੀਬੀ ਜੀ ਨੇ ਤਾਂ ਮੰਤਰੀ ਮੰਡਲ ਚੋਂ ਵੀ ਕੱਢ ਦਿੱਤਾ ਸੀਗਾ।
ਹੂੰ।
ਸੋ ਇਸ ਕਰਕੇ ਇਸ ਤਰ੍ਹਾਂ ਦੇ ਹਾਲਾਤ ਉੱਥੇ ਬਣੇ ਪਏ ਆ।
ਜੀ।
ਦਿੱਲੀ ਦੇ ਵਿੱਚ ਕਾਲਕਾ ਸਾਹਿਬ ਦਾ ਰੰਗ ਜਿਹੜਾ ਉਹ ਵੇਖਣ ਨੂੰ ਮਿਲਿਆ ਤਾਂ ਬਾਈ ਉਹ ਨਰੰਗੀ ਹੋ ਚੁੱਕੇ ਨੇ ਹੁਣ।
ਹੂੰ। ਆਹੋ, ਨਿਤ ਰੰਗ ਬਦਲਦੇ ਆ ਤੇ।
ਇਸ਼ਕ ਤੇਰੇ ਵਿੱਚ ਰੰਗੀ ਸੋਹਣਿਆ, ਇਸ਼ਕ ਤੇਰੇ ਵਿੱਚ ਰੰਗੀ ਵੇ।
ਜੀ ਜੀ ਜੀ, ਬਿਲਕੁਲ ਬਿਲਕੁਲ। ਆ ਮਿੰਟੂ ਜੀ, ਇੱਕ ਕਮੈਂਟ ਨਾ ਯਾਦ ਜੀ ਨੇ ਕੱਲ੍ਹ ਵੀ ਕੀਤਾ ਸੀ ਤੇ ਅੱਜ ਫੇਰ ਉਹਨਾਂ ਨੇ ਕੀਤਾ ਹੋਇਆ। ਇਹਨਾਂ ਨੇ ਐਵੇਂ ਗੁੱਸਾ ਹੀ ਨਾ ਕਰ ਜਾਣ ਕਿਤੇ। ਇਹ ਕਹਿੰਦੇ ਕਿ ਵਿਜਾ ਵਿਜੇ ਸਿੰਗਲੇ ਵਾਲੇ ਕੇਸ ਦਾ ਕਹਿੰਦੇ ਕੀ ਬਣਿਆ ਹੁਣ, ਉਹ ਵੀ ਭਗਵੰਤ ਮਾਨ ਦੇ ਨਾਲ ਉਦਘਾਟਨ ਕਰਦਾ ਫਿਰਦਾ।
ਨਹੀਂ, ਉਹ ਕੇਸ ਵਿੱਚ ਹੀ ਆ ਤੁਰਿਆ ਫਿਰਦਾ ਜੀ, ਉਹਦਾ ਕੀ ਬਣਨਾ?
ਹੂੰ।
ਸਰਾਰੀ ਸਾਹਿਬ ਦੀ ਆਡੀਓ ਦਾ ਕੀ ਬਣਨਾ? ਸਰਾਰੀ ਸਾਹਿਬ ਦੇ ਤੇ ਹੋਰ ਰੌਲੇ ਪੈਣ ਡਏ ਨੇ।
ਹੂੰ।
ਦੱਸਦੇ ਆ ਕਿ ਇੱਕ ਕਥਿਤ ਤੌਰ ਤੇ ਮੈਨੂੰ ਵੀ ਇੱਕ ਦਿਨ ਮੈਂਸ਼ਨ ਕੀਤਾ ਸੀਗਾ ਕਿਸੇ ਨੇ ਆ ਪਿੱਛੇ ਜੇ ਆਪਾਂ ਲਾਇਬ੍ਰੇਰੀ ਦਾ, ਇੱਕ ਹੋਰ ਪਿੰਡ ਦੇ ਫੋਨ ਆ ਗਿਆ ਉਹਨਾਂ ਦੀ, ਉਹ ਕਹਿੰਦੇ ਜੀ ਅਸੀਂ ਜਿੱਥੇ ਕਹਿੰਦੇ ਵੀ ਇੱਥੇ ਬਣਾ ਦਿਓ, ਉਹ ਕਹਿੰਦੇ ਨਹੀਂ ਇੱਥੇ ਨਹੀਂ ਬਣਾਉਣੀ, ਇੱਥੇ ਬਣੇਗੀ।
ਜੀ। ਇਹ ਵੀ ਮਸਲਾ ਹੀ ਹੈ।
ਤਾਂ ਮਤਲਬ ਕਿ ਮੈਂ ਕਿਹਾ ਭਾਈ ਇਹ ਇਹਨਾਂ ਦੇ ਮਸਲੇ ਗੁਰੂ ਹਰਸਹਾਇ, ਸਾਨੂੰ ਇੱਕ ਬੁਲੇਟਿਨ ਗੁਰੂ ਹਰਸਹਾਇ ਤੇ ਹੀ ਰੱਖਣਾ ਪੈਣਾ।
ਜੀ। ਹੂੰ ਹੂੰ।
ਤਾਂ ਸਰਾਰੀ ਸਾਹਿਬ ਦੇ ਕੋਈ ਮਤਲਬ ਕਿ ਮੋਟਰ ਦਾ ਮਾਮਲਾ ਸੀਗਾ ਸ਼ਰੀਕੇ ਚੋਂ, ਤੇ ਉਹ ਹਿਰਾਸਤ ਦੇ ਵਿੱਚ ਇੱਕ ਕੋਈ ਸ਼ਖਸ ਹੈ ਸੱਜਣ ਕੋਈ, ਉਹਦਾ ਵੀ ਰੌਲਾ ਪਿਆ ਹੋਇਆ, ਪਤਾ ਨਹੀਂ ਉਹ ਨਿਬੜਿਆ ਕਿ ਨਹੀਂ।
ਹੂੰ। ਜੀ। ਹੂੰ।
ਤਾਂ ਮਤਲਬ ਕਿ ਸਰਾਰੀ ਸਾਹਿਬ ਦਾ ਵੀ ਰੌਲਾ ਪਿਆ, ਰੌਲਾ ਤੇ ਆਪਰੇਸ਼ਨ ਲੋਟਸ ਦਾ ਵੀ ਪਿਆ ਸੀਗਾ ਨਾ।
ਜੀ। ਹੂੰ।
ਤੇ ਜਿਹੜਾ ਸ਼ੀਤਲ ਸੀਗਾ ਅੰਗੁਰਾਲ, ਉਹ ਬਾਅਦ ਦੇ ਵਿੱਚ ਜਿਹੜਾ ਲੋਟਸ ਲੋਟਸ ਕਰਦਾ ਸੀ ਉਹਨੂੰ ਹੀ ਲੁੱਟ ਕੇ ਲੈ ਕੇ ਭਾਜਪਾ ਲਏ, ਹਨਾ।
ਹੂੰ। ਲੋਟ ਲੱਗੇ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਤੇ ਰੌਲਾ ਬਥੇਰਾ ਪਾਉਂਦੇ ਨੇ ਸਭ, ਬਾਅਦ ਚ ਕੀ ਬਣਦਾ ਕੁਛ ਨਹੀਂ।
ਹੂੰ। ਰੌਲਾ ਪੈਂਦਾ ਵੱਧ ਤੋਂ ਵੱਧ, ਕੋਈ ਵੱਧ ਤੋਂ ਵੱਧ ਹੋ ਜੇ ਤਾਂ ਜਾਂਚ ਸ਼ੁਰੂ ਹੋ ਜਾਂਦੀ ਹੈ ਜੀ।
ਉਸ ਤੋਂ ਬਾਅਦ ਤੇ ਜਿਹੜੇ ਉਹ ਰਤਨ ਸਾਹਿਬ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਨੇ।
ਹੂੰ।
ਸਰ ਕੇਸ ਇਹਨਾਂ ਦਾ ਕੋਈ ਸਿਰੇ ਲੱਗ ਗਿਆ? ਤੁਸੀਂ ਤਿੰਨ ਸਾਲਾਂ 'ਚ ਦੇਖੋ ਕੋਈ ਸਿਰੇ ਲੱਗਾ ਕੇਸ?
ਜੀ।
ਆਸ਼ੂ ਉਹਦੀ ਐਫ ਆਈ ਆਰ ਰੱਦ, ਸ਼ਿਆਮ ਸੁੰਦਰ ਅਰੋੜਾ ਉਹਦੀ ਐਫ ਆਈ ਆਰ ਰੱਦ।
ਬਿਲਕੁਲ। ਹੂੰ।
ਮੈਨੂੰ ਲੱਗਦਾ ਕਿ ਇਹਨਾਂ ਦੇ ਰਾਜ ਭਾਗ ਦੇ ਵਿੱਚ ਇਹਨਾਂ ਦੇ ਵੱਲੋਂ ਇਹਨਾਂ ਦੇ ਬੰਦਿਆਂ ਤੇ ਜਿਹੜੀ ਐਫ ਆਈ ਆਰ ਹੋਈ ਆ ਕੋਈ, ਉਹ ਵੀ ਨਾ ਰੱਦ ਹੋ ਜਾਏ।
ਉਹ ਵੀ ਨਾ ਰੱਦ ਹੋ ਜੇ, ਬਿਲਕੁਲ।
ਇਹ ਰੱਦ ਨਹੀਂ ਹੋ ਰਹੀ ਸਾਹਿਬ, ਹੱਦ ਹੋ ਰਹੀ ਆ।
ਹੱਦ ਹੋ ਰਹੀ ਹੈ। ਤੇ ਉਦੋਂ ਹੱਦ ਇਹ ਹੁੰਦੀ ਹੈ ਕਿ ਬਸ ਇੱਕ ਵਾਰੀ ਜੇ ਕੋਈ ਕੈਂਸਲ ਹੋ ਗਿਆ ਤੇ ਦੁਬਾਰਾ ਫਿਰ ਇਹ ਗੱਲ ਵੀ ਨਹੀਂ ਕਰਦੇ, ਹਨਾ, ਇੰਨਾ ਵੀ ਨਹੀਂ ਕਰਦੇ ਵੀ ਚਲੋ ਜੇ ਕਿਤੇ ਸਹੀ ਹੈ, ਕਿਤੇ ਕੋਈ ਪੁਖਤਾ ਚੀਜ਼ ਹੈਗੀ ਹੈ ਤੇ ਫਿਰ ਕਰਦੇ ਹੀ ਨਹੀਂ।
<laughs> ਜੀ ਜੀ ਜੀ। ਨਹੀਂ ਦੇਖੋ, ਮੇਰਾ ਮੰਨਣਾ ਹੈ ਸਰ, ਕਰਪਸ਼ਨ ਦੇ ਕੇਸ ਜਿਹੜੇ ਆ ਨਾ ਜਾਂ ਐਨਡੀ ਦੇ ਕੇਸ ਆ ਸਰ, ਇਹਨਾਂ 'ਚ ਗੱਲ ਸਿਰੇ ਲੱਗਣੀ ਚਾਹੀਦੀ ਆ।
ਜੀ। ਬਿਲਕੁਲ।
ਮੈਂ ਉਸ ਦਿਨ ਵੀ ਇੱਕ ਨੁਕਤਾ ਚੁੱਕਿਆ ਸੀਗਾ ਕਿ ਇਸ ਤਰ੍ਹਾਂ ਤੁਸੀਂ ਜਦੋਂ ਮਾਮਲਾ ਚੁੱਕਦੇ ਹੋ, ਵਿਰੋਧੀ ਧਿਰ ਦਾ ਕੋਈ ਵੀ ਜਿਹੜਾ ਸੱਤਾ ਭੋਗ ਕੇ ਗਿਆ, ਤੁਸੀਂ ਕਹਿੰਦੇ ਹੋ ਕਿ ਇੰਨੇ ਹਜ਼ਾਰ ਕਰੋੜ ਦਾ ਘੁਟਾਲਾ ਕਰ ਗਿਆ, ਇੰਨੇ ਸੌ ਕਰੋੜ ਦਾ ਘੁਟਾਲਾ ਕਰ ਗਿਆ, ਮੁੜ ਕੇ ਤੁਹਾਡਾ ਕੇਸ ਡਿੱਗ ਪੈਂਦਾ।
ਹੂੰ। ਹੂੰ।
ਉਸ ਸਕੈਮ ਨੂੰ ਜੇ ਅਸੀਂ ਸੱਚ ਮੰਨ ਲਈਏ ਤਾਂ ਮਤਲਬ ਕਿ ਉਹਨੂੰ ਤੇ ਪਚ ਗਿਆ ਨਾ। ਮੈਂ ਕਿਸੇ ਦਾ ਨਾਮ ਨਹੀਂ ਲੈ ਰਿਹਾ, ਉਹ ਉਹ ਤੇ ਪਚ ਗਿਆ ਨਾ ਸਭ।
ਜੀ ਬਿਲਕੁਲ। ਠੱਪਾ ਲੱਗ ਗਿਆ। ਕੱਲ੍ਹ ਤੇ ਆਪਾਂ ਖੈਰ ਗੱਲ ਹੀ ਕੀਤੀ ਸੀ ਜੀ।
ਇਹ ਨੁਕਤਾ ਬਹੁਤ ਕੰਮ ਦਾ ਹੈ, ਪਾਇਦਾਰ ਆ ਕਿ ਫਿਰ ਤੁਸੀਂ ਤਾਂ ਅਗਲੇ ਤੇ ਮੋਹਰ ਲਾ ਦਿੱਤੀ ਕਿ ਲੈ ਬਈ ਤੈਨੂੰ ਪਚਿਆ, ਲੈ ਆਪਾਂ ਕਹਿੰਦੇ ਕਿ ਫਲਾਣੇ ਨੂੰ ਪਚ ਗਿਆ।
ਹੂੰ। ਬਿਲਕੁਲ।
ਤਾਂ ਇਹ ਚੀਜ਼ ਨਹੀਂ ਹੋਣੀ ਚਾਹੀਦੀ।
ਜੀ ਜੀ।
ਜੋ ਵੀ ਮਾਮਲਾ ਦਰਜ ਹੋਵੇ, ਜੈਨੂਅਨ ਹੋਵੇ, ਤੇ ਉਹਦੇ ਵਿੱਚ ਉਸ ਬੰਦੇ ਨੇ, ਜਿਸ ਬੰਦੇ ਨੇ ਜਨਤਾ ਦਾ ਪੈਸਾ ਹਰਾਮਖੋਰੀ ਨਾਲ ਖਾਧਾ, ਉਹਦੇ ਢਿੱਡ ਚੋਂ ਕੱਢਿਆ ਜਾਵੇ, ਯਾਨੀ ਜੋ ਉਹਨੇ ਬਣਾਇਆ ਉਹ ਸਭ ਕੁਰਕ ਕਰਵਾਇਆ ਜਾਵੇ, ਸਭ ਉਹਦਾ ਜਿਹੜਾ ਹੈ ਨਾ ਮਾਲ ਅਟੈਚ ਕਰਵਾਇਆ ਜਾਵੇ, ਬਰਾਮਦ ਕੀਤਾ ਜਾਵੇ ਤੇ ਉਸ ਬੰਦੇ ਨੂੰ ਸਜ਼ਾ ਤੱਕ ਪਹੁੰਚਾਇਆ ਜਾਵੇ।
ਹੂੰ। ਹੂੰ ਹੂੰ ਹੂੰ
ਮੇਰਾ ਇਹ ਮੰਨਣਾ ਹੈ ਜੀ।
ਜੀ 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 ਬਿਲਕੁਲ ਬਿਲਕੁਲ। ਮੁਕੱਦਰ ਸਿੰਘ ਜੀ, ਇਸ ਤੇ ਗੱਲਬਾਤ ਪਹਿਲਾਂ ਹੋ ਚੁੱਕੀ ਹੈ, ਸ਼ੁਰੂ ਦੇ ਵਿੱਚ ਹੀ ਆਪਾਂ ਇਸ ਤੇ ਗੱਲਬਾਤ ਕੀਤੀ ਸੀ। ਅੰਮ੍ਰਿਤਪਾਲ ਸਿੰਘ ਜੀ ਨੇ ਬੜਾ ਗੋਲ ਜਿਹਾ ਕਰਕੇ ਕਮੈਂਟ ਕੀਤਾ, ਕਹਿੰਦੇ ਕਿ ਕੇਜਰੀਵਾਲ ਦੇ ਅਨਮੋਲ ਰਤਨ ਕਹਿੰਦੇ ਚਰਚਾ 'ਚ ਹੀ ਰਹਿੰਦੇ ਆ।
ਹਾਂ, ਹਰ ਵੇਲੇ ਰਹਿੰਦਾ ਸੁਰਖੀਆਂ 'ਚ ਨਾ।
ਜੀ ਜੀ
ਮੈਂ ਮੈਂ ਬੁਲਟ ਲਿਆ ਸੀਗਾ ਦੋ ਹਜ਼ਾਰ ਸੱਤ ਅੱਠ 'ਚ ਤੇ ਉਹਦੇ ਪਿੱਛੇ ਲਿਖਾਇਆ ਸੀ ਹੈਡਲਾਈਨਰ ਸ਼ੌਂਕ ਨਾਲ, ਤਾਂ ਉਹ ਮਿੱਤਰਾਂ ਦਾ ਹਰ ਹਰ ਵੇਲੇ ਰਹਿੰਦਾ ਸੁਰਖੀਆਂ 'ਚ ਨਾ, ਉਹ ਗੀਤ ਦਾ ਟਾਈਟਲ ਸੀ ਹੈਡਲਾਈਨਰ, ਸ਼ਾਇਦ ਸੁਰਜੀਤ ਖਾਨ ਦਾ ਸੀਗਾ।
ਹੂੰ ਹੂੰ ਜੀ ਜੀ
ਤਾਂ ਬਸ ਇਹ ਵੀ ਹੈਡਲਾਈਨਰ ਹੀ ਕਹਿ ਲਓ, ਯਾਦ ਆ ਗਿਆ ਵੇਲਾ।
ਬਿਲਕੁਲ ਬਿਲਕੁਲ। ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਚੱਲੀਏ, ਉਸ ਤੋਂ ਪਹਿਲਾਂ ਇੱਕ ਕਮੈਂਟ ਹੋਰ ਹੈ। ਕੱਲ੍ਹ ਥੋੜ੍ਹਾ ਜਿਹਾ ਆਪਾਂ ਕਲੀਅਰ ਨਹੀਂ ਸੀ ਉਸ ਤੇ, ਰਸਵਿੰਦਰ ਮਾਨ ਜੀ ਦਾ ਕਮੈਂਟ ਹੈ, ਕਹਿੰਦੇ ਸੈਫ ਅਲੀ ਖਾਨ ਵਾਲੇ ਕੇਸ ਤੇ ਕੁਛ ਕਹਿੰਦੇ ਪਤਾ ਲੱਗਿਆ, ਕੁਛ ਕਲੀਅਰ ਹੋਇਆ ਕਿ ਨਹੀਂ?
ਆਹ ਕਹਿੰਦੇ ਆ ਉਹਨੂੰ ਫੜ ਲਿਆ ਜਿਹੜਾ ਮਤਲਬ ਕਿ ਸੀਸੀਟੀਵੀ 'ਚ ਕੈਦ ਹੋਇਆ ਸੀਗਾ, ਉਹਨੂੰ ਹਿਰਾਸਤ ਦੇ ਵਿੱਚ ਲਿਆ, ਕਥਿਤ ਤੌਰ ਤੇ ਦਾਅਵਾ ਹੈ, ਪਤਾ ਨਹੀਂ ਉਹੀ ਆ ਕਿ ਉਹਦੀ ਸ਼ਕਲ ਵਰਗਾ ਵੀ ਕਈ ਵਾਰ ਰਗੜਿਆ ਜਾਂਦਾ ਹੁੰਦਾ ਨਾ, ਤੁਹਾਨੂੰ ਪਤਾ ਹੀ ਆ, ਪਰ ਲੱਗਦਾ ਤੇ ਉਹੀ ਆ।
ਜੀ। ਹੂੰ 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 ਬਿਲਕੁਲ।
ਤੇ ਉਹ ਜਦੋਂ ਤੱਕ ਅਧਿਕਾਰਤ ਤੌਰ ਤੇ ਗ੍ਰਿਫਤਾਰੀ ਨਹੀਂ ਹੁੰਦੀ ਫਿਰ ਉਦੋਂ ਤੱਕ ਤੇ ਆਪਾਂ ਕੁਝ ਨਹੀਂ ਕਵਾਂਗੇ।
ਹੂੰ
ਪਰ ਮੈਨੂੰ ਲੱਗਦਾ ਕਿ ਸ਼ਕਲ ਸੂਰਤ ਤੋਂ ਜਾਂ ਬਾਡੀ ਦੀ ਜੋ ਕਹਿੰਦੇ ਆਪਾਂ ਲੈਂਗੁਏਜ ਕਹਿ ਲਓ, ਫਿਜ਼ੀਕ ਕਹਿ ਲਓ, ਜੋ ਸੀਸੀਟੀਵੀ 'ਚ ਕੈਦ ਹੋਇਆ ਲਗਭਗ ਵੈਸਾ ਹੀ ਆ।
ਜੀ। ਹੂੰ ਜੀ।
ਤਾਂ ਅਧਿਕਾਰਤ ਪੁਸ਼ਟੀ ਹੋਣ ਤੱਕ ਇੰਤਜ਼ਾਰ ਕਰਦੇ ਹਾਂ, ਪਰ ਕਮਾਲ ਹੋ ਗਈ ਹੈ ਸਭ। ਅੱਛਾ, ਸੈਫ ਅਲੀ ਖਾਨ ਦੀ ਵੀ ਕਮਾਲ ਆ ਕਿ ਭਾਈ ਸਾਹਿਬ ਸ਼ਾਇਦ ਮੋਦੀ ਨੂੰ ਮਿਲ ਕੇ ਆਏ ਤੇ ਉਸ ਤੋਂ ਬਾਅਦ ਕੋਈ ਪਰਸਨਲ ਸਿਕਿਉਰਿਟੀ ਗਾਰਡ ਵੀ ਹੈ ਨਹੀਂ।
ਹੂੰ ਓ
ਬਈ ਇੰਨਾ ਪੈਸਾ ਤਾਂ ਸਰ ਬਾਰਾਂ ਸੌ ਕਰੋੜ ਦਾ ਮਾਲਕ ਹੈ, ਪਟੌਦੀ ਖਾਨਦਾਨ ਦਾ, ਅੱਠ ਸੌ ਕਰੋੜ ਦਾ ਤਾਂ ਪਟੌਦੀ ਪੈਲਸ ਹੀ ਹੈ ਸ਼ਾਇਦ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਪੈਲਸ ਹੀ ਹੈ ਇਕੱਲਾ, ਬਿਲਕੁਲ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਯਾਰ ਇੰਨਾ ਪੈਸਾ ਧੇਲਾ ਤੇਰੇ ਕੋਲ ਹੈ, ਦੋ ਟੱਬਰਾਂ ਚੋਂ ਤੇਰੇ ਬੱਚੇ ਆ।